ਸਾਹਮਣੇ ਕਰਦਾ ਹਾਂ ਦੱਸ ਕਰ ਆਈ ਆ ਪਈ ਸਿੰਗਰੂਰ ਜਿਲ੍ਹੇ ਆ ਰਿਆ ਸਿੰਗਰੂਰ ਇਤਨੀ ਆਏ ਬੱਸ ਮੈਨੂੰ ਪਤਾ ਹੈ ਕਿ ਦਾਨੀ ਕਿ ਨੀਓ ਤਾਂ ਲਾਈਨ ਖੋੜ ਦੇ ਦਿੱਤੀ ਸਾਹਮਣੇ ਖੜੀ ਹੈ ਕਿਹੜੀ ਆ ਬੱਸ ਉਹ ਸਾਹਮਣੇ ਖੜੀ ਆ ਉਹ ਤਾਂ ਲੈਣ ਆਈ ਮੰਮੀ ਆ ਇਹ ਬੱਤੀ ਹੈ ਬੱਸ ਇਹ ਬੱਤੀ ਹੈ ਬੱਤੀਆਂ ਉਹ ਲੈਣ ਆਈਆਂ ਬੱਚਿਆਂ ਨੂੰ ਆਪਰੇਟ ਕਰਦੇ ਬੱਸ ਸਾਰੇ ਪਾਸੇ ਬੱਤੀ ਹੈ ਬਿਲਕੁਲ ਆਹ ਠੀਕ ਹੈ ਆਹ ਅਕੜਾ ਅੜਕੜਾ ਆਇਆ ਬੇਟਾ ਕੀ ਹੋਇਆ ਸੀ ਤੇਰਾ ਓਏ ਬੱਸ ਕੋਤ ਨਹੀਂ ਆਇਆ ਉਹ ਕੰਡਾ ਲੈ ਐਸੀ ਗਾੜੀ ਐਕਸੀਡੈਂਟ ਆਇਆ ਐਕਸੀਡੈਂਟ ਹੋ ਗਿਆ ਜੀ ਇਹਨਾਂ ਨੇ ਬਾਲਾ ਕਰ ਦਿੱਤਾ ਐਸੀ ਗਾੜੀ ਮੇਰਾ ਜੀ ਰਜੇਸ਼ ਰਾਜ ਐਡਵੋਕੇਟ ਮੈਂ ਇਸ ਜਗ੍ਹਾ ਦਾ ਵਸਨੀਕ ਆ ਇੱਥੇ ਦਾ ਰਹਿਣ ਵਾਲਾ ਇੱਥੇ ਦਾ ਜੰਪਾਲਾ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਅੱਜ ਤੋਂ ਘੱਟੋ ਘੱਟ 3-4 ਮਹੀਨੇ ਪਹਿਲਾਂ ਇਸ ਗੇਟ ਦਾ ਉਦਘਾਟਨ ਕਰਨ ਸੰਜੀਵ अरोड़ा ਜੀ ਆਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਕਿ ਤਾਰ ਨਿਮੀ ਆ ਵੀ ਇਹਦਾ ਨੁਕਸਾਨ ਬਹੁਤ ਹੋ ਜਾਣਾ ਆ ਪਰ ਪ੍ਰਸ਼ਾਸਨ ਦੇ ਕੰਨ ਤੇ ਜੂਨ ਹੀ ਸਰਕੀ ਬਿਜਲੀ ਬੋਰਡ ਵਾਲੇ ਅੰਨੇ ਨੇ ਜਿਨ੍ਹਾਂ ਨੂੰ ਅੱਜ ਤੱਕ ਨਹੀਂ ਦਿਖਿਆ ਵੀ ਇਹ ਤਾਰ ਨਿਮੀ ਆ ਹੁਣ ਬੱਸ ਦਾ ਕੋਈ ਕਸੂਰ ਨਹੀਂ ਬੱਸਾਂ ਦਾ ਸੜਕ 'ਤੇ ਚੱਲਣੀਆਂ ਨੇ ਕਿੰਨੇ ਬੱਚੇ ਸੀ ਵਿੱਚ ਟੋਟਲ ਬੱਚੇ ਬਹੁਤ ਸਗੇ ਇਹਦੇ ਵਿੱਚ ਨੁਕਸਾਨ ਹੋਣ ਤੋਂ ਬਚਿਆ ਪਰ ਇਹਦੇ ਵਿੱਚ ਸਾਰੇ ਦਾ ਸਾਰਾ ਕਸੂਰ ਬਿਜਲੀ ਬੋਰਡ ਤੇ ਸਾਡੇ ਪ੍ਰਸ਼ਾਸਨ ਦਾ ਆ ਜਿਹੜਾ ਪ੍ਰਸ਼ਾਸਨ ਅੰਨ੍ਹੇ ਆ ਬਿਜਲੀ ਬੋਰਡ ਵਾਲੇ ਅੰਨ੍ਹੇ ਆ ਬੋਲੇ ਆ ਬੱਸਾਂ ਨੇ ਸੜਕਾਂ 'ਤੇ ਚੱਲਣਾ ਬੱਸਾਂ ਕਿਤੇ ਹੋਰ ਨਹੀਂ ਚੱਲਦੀਆਂ ਬੱਚੇ ਸਾਰੇ ਖੜ੍ਹਾਰੀ ਸੀਗੇ ਚਲੋ ਉਹ ਤਾਂ ਟੂਰਿਸਟ ਬੱਸ ਉਹਨਾਂ ਨੇ ਬੁੱਕ ਕੀਤੀ ਸੀ ਬੱਚਿਆਂ ਦਾ ਤੇ ਬੱਸ ਦਾ ਕੋਈ ਕਸੂਰ ਨਹੀਂ ਸਿਰਫ ਸਾਡੇ ਪ੍ਰਸ਼ਾਸਨ ਦਾ ਤੇ ਬਿਜਲੀ ਬੋਰਡ ਦਾ ਕਸੂਰੀ ਅਸੀਂ ਕਵਾਂਗੇ ਅਸੀਂ ਕਈ ਲੰਬੇ ਸਮੇਂ ਤੋਂ ਉਹਨਾਂ ਨੂੰ ਘੁਆਰ ਲਾ ਰਹੇ ਆ ਵੀ ਤਾਰ ਇਹਨੂੰ ਠੀਕ ਕਰ ਦਿਓ ਠੀਕ ਕਰ ਦਿਓ ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਪਰ ਦੇਖਿਆ ਵੇ ਹਾਈ ਬੋਲਟ ਦੀਆਂ ਤਾਰਾਂ ਸੀ கரੰਟ ਪੂਰਾ ਸੀ। ਇਹਦੇ ਲਈ ਤਾਂ ਅਸੀਂ ਬੇਨਤੀ ਕਰਦੇ ਨੇ ਇਹ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਕਹਿ ਰਹੇ ਆਂ ਵੀ ਇਹਨੂੰ ਕਰ ਦਿਓ ਬਿਜਲੀ ਬੋਰਡ ਵਾਲੇ ਰੋਜ਼ ਇੱਥੋਂ ਲੰਘ ਕੇ ਜਾਂਦੇ ਨੇ। ਦੇ ਵਿੱਚ கரੰਟ ਹੈਗਾ ਕਿ ਨਹੀਂ? ਇਹ ਤਾਂ ਹੁਣ ਬਿਜਲੀ ਬੋਰਡ ਵਾਲੇ ਆ ਕੇ ਦੱਸਣਗੇ ਹੁਣ ਸਾਰੇ ਇਕੱਠੇ ਹੋ ਜਣੇ ਨੇ ਇੱਥੇ ਜੋ ਨੁਕਸਾਨ ਹੋ ਗਿਆ। ਨਹੀਂ ਕੋਈ ਨੁਕਸਾਨ ਨਹੀਂ ਹੋਇਆ ਪਰ ਇਸ ਨੁਕਸਾਨ ਦਾ ਮੁਆਵਜ਼ਾ ਸਾਡੇ ਮਹੱਲੇ ਨੂੰ ਹੀ ਝੇਲਣਾ ਪੈਣਾ ਆ। ਪਤਾ ਨਹੀਂ ਕਿੰਨੀ ਦੇਰ ਤੱਕ ਲਾਈਟ ਆਣੀ ਨਹੀਂ ਆਣੀ। ਉਹ ਸਾਹਮਣੇ ਦੇਖੋ ਖੰ ਹੋਰ ਕਿਸੇ ਦਾ ਕੋਈ ਕਸੂਰ ਨਹੀਂ ਸੜਕਾਂ ਬਣੀਆਂ ਨੇ ਬੱਸਾਂ ਚੱਲਣ ਨੂੰ ਹੀ ਬੱਸਾਂ ਇਹਦੇ ਤੇ ਚੱਲਣੀਆਂ ਆ ਬੱਸ ਦਾ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ ਸਿਰਫ ਤੇ ਸਿਰਫ ਮੈਂ ਬਾਰ-ਬਾਰ ਇਹੀ ਕਹਿੰਦਾ ਪ੍ਰਸ਼ਾਸਨ ਤੇ ਬਿਜਲੀ ਬੋਰਡ ਦਾ ਕਸੂਰ ਹੈ ਜੀ ਚਾਹੇ ਐਂਟਰੀ ਹੈਗੀ ਚਾਹੇ ਨਹੀਂ ਹੈਗੀ ਸਾਹਮਣੇ ਰੋਡ ਆ ਸਾਹਮਣੇ ਬੱਸ ਸਟੈਂਡ ਆ ਐਂਟਰੀ ਹੈਗੀ ਜਾਂ ਨਹੀਂ ਹੈਗੀ ਉਹ ਗੱਲਾਂ ਬਾਅਦ ਦੀਆਂ ਨੇ ਪਰ ਕਸੂਰ ਸਾਰੇ ਦਾ ਸਾਰਾ ਸਾਡੇ ਡਿਪਾਰਟਮੈਂਟ ਦਾ ਹੀ ਆ ਜੀ ਕਿਹੜੀ ਜਗ੍ਹਾ ਹੋਇਆ ਵਾਕਿਆ ਇਹ ਤੇ ਜ਼ਵਾਰ ਨਗਰ ਆ ਜੀ ਬਿਲਕੁਲ ਪੁਸ ਚੌਂਕੀ ਦੇ ਨਾਲ ਵਾਲਮੀਕੀ ਗੇਟ ਬਣਿਆ ਹੋਇਆ ਅਸੀਂ ਸਾਰੇ ਜਿਹੜੇ ਨੇ ਜਿੰਨੇ ਖੜੇ ਆ ਅਸੀਂ ਇੱਥੇ ਦੇ ਰਹਿਣ ਵਾਲੇ ਇੱਥੇ ਦੇ ਜੰਪ ਵਾਲਾ ਸੀ ਤੇ ਬੱਚੇ ਤੁਸੀਂ ਇੱਕ ਡੇ ਦੀ ਗੱਡੇ ਬੱਚੇ ਅਸੀਂ ਉਹਨਾਂ ਨੂੰ ਜਾ ਕੇ ਵਿੱਚੋਂ ਸਾਰਿਆਂ ਨੂੰ ਕੱਢ ਲਿਆ ਬੱਚੇ ਸਾਰੇ ਸੇਫ ਨੇ ਇਹ ਸਭ ਬਸ ਨਿਕਲ ਗਈ ਸੀ ਤਾਰਾਂ ਸੀ ਇਲੈਕਟ੍ਰਿਸਿਟੀ ਵਾਲੀਆਂ ਮੇਨ ਐਚਟੀ ਵਾਇਰ ਸੀਗੀਆਂ ਉਹਨਾਂ ਦੇ ਚ ਫਸਿਆ ਆ ਤੇ ਵਿੱਚ ਬੱਚੇ ਸੀਗੇ ਕਿੰਨੇ ਬੱਚੇ ਬੱਚੇ ਸੀਗੇ ਜੀ 40 50 ਬੱਚਾ ਸੀਗਾ 50 ਬੱਚੇ ਦਿੱਤੇ ਆ ਹਾਂ 50 ਬੱਚੇ ਹੋਣੇ ਗਿਣਤੀ ਨਹੀਂ ਨਾ ਹੁੰਦੀ ਰਾਤ ਵੇਲੇ ਨੇੜਾ ਵੀ ਪੈ ਗਿਆ ਤੇ ਉਹ ਬੱਚੇ ਕੱਢ ਕੇ ਤਾਂ ਮੱਲੇ ਵਾਲਿਆਂ ਨੇ ਸੇਫ ਕਰਕੇ ਸਾਈਡ ਤੇ ਰੱਖਤੇ ਆ ਥੋੜਾ ਜਿਹਾ ਪਰੇਸ਼ਾਨ ਲੋਚਾ ਲੋਕਾਂ 'ਚ ਸੀਗਾ ਡਿਪਾਰ ਤੇ ਸੋ ਤਾਂ ਇਸ ਟਾਈਮ ਤੇ ਬੱਸ ਨੂੰ ਵੀ ਨਹੀਂ ਹੋਣਾ ਚਾਹੀਦਾ ਸੀ ਇੱਧਰਲੇ ਪਾਸੇ ਤੇ ਲੱਗਦਾ ਸ਼ੀਸ਼ੇ ਸੀ ਤੋੜ ਕੇ ਕਿੱਡੇ ਬੱਚੇ ਸਾਬ ਜਦੋਂ ਇੱਡਾ ਨੁਕਸਾਨ ਹੋਊਗਾ ਜਨਤਾ ਗੁੱਸਾ ਤਾਂ ਕਰੇਗੀ ਵੀ ਜੇ ਕਿਤੇ ਜਾਨੀ ਨੁਕਸਾਨ ਹੋ ਜਾਂਦਾ ਕਿਸੇ ਦੀ ਵੀ ਗਲਤੀ ਨਾਲ ਭਾਵੇਂ ਡਿਪਾਰਟਮੈਂਟ ਸੀ ਭਾਵੇਂ ਬੱਸ ਵਾਲਾ ਸੀ ਤੇ ਜਾਨੀ ਨੁਕਸਾਨ 40 50 ਬੱਚਾ ਜਿਹਦਾ ਜੀ ਜਾਂਦਾ ਪਤਾ ਉਹਨੂੰ ਲੱਗਦਾ ਨਾ ਲੋਕਾਂ ਨੂੰ ਗੁੱਸਾ ਤਾਂ ਜਾਇਜ਼ ਹੈ ਠੀਕ ਹੈ ਨਾ ਕਿਸੇ ਦੀ ਗਲਤੀ ਨਾਲ ਕਿਸੇ ਜਨਤਾ ਵੱਲੋਂ ਤੋੜ ਕੇ ਨਹੀਂ ਕੀਤੀ ਗਈ ਉਹ ਸਾਬ ਨੇਰੇ 'ਚ ਨਹੀਂ ਪਤਾ ਲੱਗਦਾ ਉਹ ਕਰੋਸ਼ ਤਾਂ ਲੋਕਾਂ 'ਚ ਹੁੰਦਾ ਹੀ ਹੈ ਜੀ ਜਦੋਂ ਇਹ ਸਾਨੂੰ ਤਾਂ ਇਹ ਵੀ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਜੋ ਜਾਨੀ ਨੁਕਸਾਨ ਹੋ ਸਕਦਾ ਸੀ ਉਹ ਨਹੀਂ ਹੋਇਆ ਮੇਨ ਐਚਟੀ ਵਾਇਰ ਬੱਸ ਦੇ ਵਿੱਚ ਹੁਣ ਵੀ ਵਜੀ ਹੋਈ ਆ ਬੱਸ 'ਚ ਕਰੰਟ ਆ ਜਾਂਦਾ ਤੇ ਬੱਚਿਆਂ ਦਾ ਕੀ ਹਾਲ ਹੋਣਾ ਤੁਸੀਂ ਸੋਚ ਸਕਦੇ ਲੱਗਿਆ ਸਰ ਤੇ ਚੈੱਕ ਕਰਦੇ ਕਿ ਕਿੱਦਾਂ ਬੰਦ ਤਾਰਾਂ ਨੀਵੀਆਂ ਦਿੱਤੀਆਂ ਕਰਨ ਕਿ ਮੈਂ ਸਰ ਤਾਰ ਤੋਂ ਕਿ ਨਹੀਂ ਮੀ ਤਾਰ ਪਹੁੰਡਿਆ ਮੈਂ ਯਾਰ ਇੱਦੀ ਚ ਜਲਦੀ ਪੀਣ ਤੇ ਤੇਰੀ ਗਲਤੀ ਮੰਨਦੇ ਹੋ ਤੁਸੀਂ ਸਰ ਗੱਡੀ ਵਾਲਾ ਗੱਡੀ ਵਾਲਾ ਇੱਕ ਵਾਰ ਤੇ ਚੈੱਕ ਕਰ ਸਕਦਾ ਜੀ ਕਿ ਤਾਰ ਉੱਚੀ ਹੈ ਕਿ ਨੀਵੀ ਆ ਬੱਸ ਵਾਲਾ ਸਰ ਜਾਨੀ ਨੁਕਸਾਨ ਤਾਂ ਨਹੀਂ ਆਇਆ ਮਿਸਰ ਹੁਣੀ ਖੜਿਆ ਗੰਨੇ ਚ ਚੈੱਕ ਨਹੀਂ ਕੀਤਾ ਕੋਈ ਪਚਾਈ ਹੋਵੇ ਸਰ ਉਹਦਾ ਨਾਮ ਕੀ ਹੈ ਤੁਹਾਡਾ ਸਰ ਸਰਵਿਸ ਸਿੰਘ ਕਿਹੜੇ ਉਹਦੇ ਤੇ ਇਧਰ ਲੈਂਮੈਨ ਹੈ ਜੀ ਮੋਲਟਨ ਮੋਲਟਨ ਹਾਂਜੀ ਲੱਗੇ ਜੇ ਅਗਰ ਜਾਨੀ ਮੁਕਾਨ ਹੋਏਗਾ ਤਾਂ ਕ੍ਰੈਂਕ ਵੀ ਬਣਾਉਣਾ ਹਾਈ ਬੋਲਟ ਦੀਆਂ ਤਾਰਾਂ ਦੀ ਬਟਾ ਸਰ ਨਹੀਂ ਹੋਇਆ ਬਹੁ ਬਰੀ ਗਲਤੀ ਵਿਚਾਰ ਹੈ ਗਈ ਸਰ ਵਿਚਾਰ ਹੈ ਨਹੀਂ ਹੋਇਆ ਤੇ ਹੁਣ ਇਹਨੂੰ ਬਸ ਤੋਰੇ ਹੀ ਜਾਊਗੀ ਤੋਂ ਕਰਦੇ ਸਰ ਉਹੀ ਉਹ ਦੇਖਣ ਲੱਗੇ ਕਰਣ ਲੱਗੇ ਆ ਜੀ ਠੀਕ ਹੈ ਹਾਂਜੀ ਇੱਕ ਸਰੂਰ ਤੋਂ ਐਥਲੈਟਿਕ ਜੀਮ ਆਈ ਸੀ ਉਹ ਬਸ ਸੀਗੀ ਬਸ ਦੇ ਵਿੱਚ 55 ਬੱਚੇ ਸੀਗੇ ਤੇ ਉੱਪਰ ਬਸ ਜਿਹੜੀ ਡਰਾਈਵਰ ਨੇ ਨਾ ਦੇਖੀਆਂ ਨਹੀਂ ਤਾਰਾਂ-ਤਾਰਾਂ ਦੇ ਉੱਪਰ ਫਸ ਗਈ ਸੀਗੀ ਬਸ ਜਿਹਦੇ ਕਰਕੇ ਇਲਾਕੇ ਦੀ ਲਾਈਟ ਵੀ ਬੰਦ ਹੋ ਗਈ ਸਾਰੇ ਬੱਚੇ ਸੇਫ ਨੇ ਬਾਹਰ ਕੱਢ ਲਏ ਤੇ ਉਹਦੋਂ ਹੁਣ ਨਵੀਂ ਬਸ ਮੰਗਾ ਕੇ ਔਰ ਬੱਚਿਆਂ ਨੂੰ ਉੱਥੇ ਭੇਜ ਰਿਹਾ ਗੁਜਰਾਵਾਲਾ ਸਕੂਲ ਚ ਬਸ ਦੀ ਜਿਹੜੀ ਤੋੜਪਨ ਹੋਈ ਉਹ ਕਿੱਦਾਂ ਹੋਈ ਹੈ ਤੋੜਪਨ ਬਾਰੇ ਦੇਖ ਰਹੇ ਆ ਬਜੀ ਨਹੀਂ ਪਹਿਲਾਂ ਬੱਚਿਆਂ ਨੂੰ ਸੇਫ ਕਰਕੇ ਕੱਢ ਕੇ ਦੂਜੀ ਬਸ ਤੇ ਭੇਜ ਰਹੇ ਆ ਤੋੜਪਨ ਬਾਰੇ ਦੇਖ ਲਓ ਤੁਹਾਨੂੰ ਲੱਗਦਾ ਵੀ ਬੱਚੇ ਸਾਰੇ ਸੇਫ ਨੇ ਹਾਂ ਬਿਲਕੁਲ ਸੇਫ ਆ ਹਾਈ ਬੋਲਟ ਦੀ ਹੈ ਤਾਰਾਂ ਦੀ ਵੱਡਾ ਹਾਦਸ ਅਕੋਚਰ ਮਾਰਕੀਟ ਚੋਂ ਉਧਰ ਨਾਲ ਹੀ ਹੈ ਬੱਚੇ ਸੇਫ ਨੇ ਬਿਲਕੁਲ ਬਿਲਕੁਲ ਸੇਫ ਹੋ ਗਏ ਕਿੰਨੇ ਬੱਚੇ ਸੀ ਟੋਟਲ 55 ਬੱਚੇ ਸੀ